ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਭਾਜਪਾ ਨੇ ਕੈਪਟਨ ਅਮਰਿੰਦਰ ਸਿੰਘ ਦੀ ਗੱਠਜੋੜ ਵਾਲੀ ਸਲਾਹ ਨੂੰ ਕੀਤਾ ਦਰਕਿਨਾਰ। Ashwani Sharma ਨੇ ਕਿਹਾ, ਕੈਪਟਨ ਨੇ ਆਪਣਾ ਨਿੱਜੀ ਵਿਚਾਰ ਪ੍ਰਗਟਾਇਆ। ਪਾਰਟੀ ਪੰਜਾਬ ਅੰਦਰ 117 ਸੀਟਾਂ ਨੂੰ ਧਿਆਨ 'ਚ ਰੱਖਦੇ ਹੋਏ ਵਧਾ ਰਹੀ ਹੈ ਆਪਣੀ ਸਰਗਰਮੀ। ਕਾਂਗਰਸ ਦੇ ਵਿਧਾਇਕ Pargat Singh ਨੇ ਵੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੇ ਦਿੱਤੀ ਪ੍ਰਤੀਕਿਰਿਆ। Pargat Singh ਨੇ ਕਿਹਾ ਕਿ ਕੈਪਟਨ ਨੇ ਭਾਜਪਾ ਨੂੰ ਸ਼ੀਸ਼ਾ ਦਿਖਾਇਆ, ਭਾਜਪਾ ਗੱਠਜੋੜ ਤੋਂ ਬਿਨਾਂ ਪੰਜਾਬ ਦੀ ਸੱਤਾ ਤੇ ਨਹੀਂ ਹੋ ਸਕਦੀ ਕਾਬਜ਼। ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨਹੀਂ ਤੇ ਪੰਜਾਬ 'ਚ ਆਏ ਹੜ੍ਹਾਂ ਲਈ ਮਾਨ ਸਰਕਾਰ ਜ਼ਿੰਮੇਵਾਰ ਨਹੀਂ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ, ਭਾਜਪਾ ਨੇ ਆਪਣੀ ਗਲਤੀ ਮੰਨੀ, ਭਾਜਪਾ ਨੇ ਰਚੀ ਸੀ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਐਨਓਸੀ ਦੀ ਸ਼ਰਤ ਖਤਮ ਅਤੇ ਚੁੱਲ੍ਹਾ ਟੈਕਸ ਦੀ ਰਸੀਦ ਦੀ ਵੀ ਲੋੜ ਨਹੀਂ। ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿਹਾ, ਚੋਣ ਕਮਿਸ਼ਨ ਦੇ ਇਸ ਫੈਸਲੇ ਦਾ ਕੀਤਾ ਜਾਵੇ ਵੱਧ ਤੋਂ ਵੱਧ ਪ੍ਰਚਾਰ। Eman Singh Maan ਨੇ ਅਜੀਤ ਡੋਵਾਲ ਦੀ ਜ਼ਿੰਦਗੀ ਤੇ ਬਣੀ ਫਿਲਮ ਧੁਰੰਧਰ ਦੀ ਰਿਲੀਜ਼ ਤੇ ਜਤਾਇਆ ਇਤਰਾਜ਼। ਮਾਨ ਨੇ ਕਿਹਾ, ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਫਿਲਮ ਨਹੀਂ ਹੋਣ ਦਿੱਤੀ ਗਈ ਰਿਲੀਜ਼ ਤੇ ਦੂਜੇ ਪਾਸੇ ਡੋਵਾਲ ਨੂੰ ਹੀਰੋ ਵਾਂਗ ਪੇਸ਼ ਕੀਤਾ ਜਾ ਰਿਹਾ ਹੈ। ਤੇ ਹੁਣ ਖਬਰਾਂ ਦਾ ਵਿਸਥਾਰ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ 'ਚ ਅਕਾਲੀ ਦਲ ਭਾਜਪਾ ਗੱਠਜੋੜ ਜ਼ਰੂਰੀ ਦੱਸਿਆ ਗਿਆ ਸੀ। ਭਾਜਪਾ ਨੇ ਕੈਪਟਨ ਦੀ ਇਸ ਸਲਾਹ ਨੂੰ ਦਰਕਿਨਾਰ ਕਰ ਦਿੱਤਾ ਹੈ। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ Ashwani Sharma ਨੇ ਕਿਹਾ ਹੈ ਕਿ ਕੈਪਟਨ ਨੇ ਆਪਣਾ ਨਿੱਜੀ ਵਿਚਾਰ ਪ੍ਰਗਟਾਇਆ ਹੈ। ਪਾਰਟੀ ਪੰਜਾਬ ਅੰਦਰ 117 ਸੀਟਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੀ ਸਰਗਰਮੀ ਕਰ ਰਹੀ ਹੈ। ਪੱਤਰਕਾਰਾਂ ਨੇ Ashwani Sharma ਤੋਂ ਹਰਸਿਮਰਤ ਕੌਰ ਬਾਦਲ ਦੇ ਬਿਆਨ ਤੇ ਵੀ ਪ੍ਰਤੀਕਿਰਿਆ ਮੰਗੀ। ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਕਿ ਭਾਜਪਾ ਇਕੱਲਿਆਂ 2027 ਛੱਡੋ, 2032 'ਚ ਵੀ ਸਰਕਾਰ ਨਹੀਂ ਬਣਾ ਸਕੇਗੀ। Ashwani Sharma ਨੇ ਕਿਹਾ ਕਿ ਉਹ ਸਾਡੀ ਵੱਡੀ ਭੈਣ ਨੇ, ਪਰ ਸਿਆਸਤਦਾਨ ਦੀ ਥਾਂ ਜੋਤਸ਼ੀ ਕਦੋਂ ਤੋਂ ਬਣ ਗਏ ਨੇ? ਦੇਸ਼ ਵਾਂਗ ਪੰਜਾਬ ਵੀ ਭਾਜਪਾ ਦੀ ਸਰਕਾਰ ਚਾਹੁੰਦਾ ਹੈ।
ऐसा है कि कैप्टन साहब एल्डर हैं, उन्होंने एक व्यक्तिगत रूप से अपना विचार रखा है, लेकिन पार्टी पहले दिन से क्लियर है, 117 सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी।
लेकर काफ़ी चर्चा चल पड़ी।
मेरा इतना इस पे कहना है।
हरसिमरत बादल कहते अगर
117 सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है उसमें लगी हुई है।
हरसिमरत बादल कहते हैं कि लड़ेंगे 2032 में भी सरकार नहीं बना पाएंगे, अगर इकट्ठे होंगे तो सरकार जरूर बनेगी।
अब वो बड़ी बहन है, मैं उस पर क्या टिप्पणी करूं, पर वो पॉलिटिशियन की जगह ज्योतिषी कैसे कब से बन गए हैं, वो नजूमी कब से हो गए हैं कि जो घोषणा कर देंगे। वो राजनीति के अंदर कब क्या होगा कौन जीतेगा? जो लोग आज सत्ता में है, कोई सोचता था कि इनको इतना प्रचंड बहुमत मिल जाएगा? उनको भी नहीं पता था जितना प्रचंड बहुमत मिला, इसीलिए उनके पांव जमीन पे नहीं लग रहे, इसलिए उनको हरा हरा दिख रहा है सब कुछ। इसलिए राजनीति के अंदर, लोकतंत्र के अंदर जनता तय करती है कि किसके सिर ताज देना है। और जिस प्रकार देश का वातावरण और मूड बन रहा है, नरेंद्र भाई मोदी जी का जो देश के लिए उन्होंने अपने 11 साल में किया है, अभी हरियाणा का चुनाव हुआ, उसके बाद महाराष्ट्र का चुनाव हुआ, अभी बिहार का चुनाव हुआ, देश बीजेपी को चाहता है और पंजाब भी बीजेपी को चाहता है। पंजाब इसलिए बीजेपी ਨੂੰ ਚਾਹੁੰਦਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਹੋਏ, ਤਾਂ ਕਿ ਪੰਜਾਬ ਦੀ ਤਰੱਕੀ ਹੋਏ, ਪੰਜਾਬ ਚੋਂ ਗੈਂਗਸਟਰ ਖਤਮ ਹੋਣ, ਪੰਜਾਬ ਚੋਂ ਗੁੰਡਾ ਰਾਜ ਖਤਮ ਹੋਏ, ਪੰਜਾਬ 'ਚ ਨਸ਼ੇ ਦੀ ਖਾਤਮਾ ਹੋਏ, ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਐਮਐਸਪੀ ਮਿਲ ਸਕੇ। ਪੰਜਾਬ ਨੇ ਬਹੁਤ ਸੰਤਾਪ ਸਹਿ ਲਿਆ ਔਰ ਇਹ ਲੋਕ ਕੀ ਹੈ, ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ, ਮੁੱਦਿਆਂ ਤੋਂ ਹਟਾਉਂਦੇ ਨੇ। ਔਰ ਚੀਮਾ ਸਾਹਿਬ ਦਾ ਵੀ ਪ੍ਰੈਸ ਕਾਨਫਰੰਸ ਲਈ ਭਾਸ਼ਣ ਜਿਹੜਾ ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਾਇਕੀਆਂ, ਆਪਣੀਆਂ ਕਮਜ਼ੋਰੀਆਂ, ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ 'ਚ ਵੀ ਨਾਕਾਮਯਾਬ ਰਹੇ। ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਿਹਾ ਮੁੱਖ ਮੰਤਰੀ?
ਕਾਂਗਰਸ ਦੇ ਵਿਧਾਇਕ Pargat Singh ਨੇ ਵੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਹੈ। Pargat Singh ਨੇ ਕਿਹਾ ਕਿ ਕੈਪਟਨ ਨੇ ਭਾਜਪਾ ਨੂੰ ਸ਼ੀਸ਼ਾ ਦਿਖਾਇਆ ਹੈ। ਉਹਨਾਂ ਨੇ ਸੱਚਾਈ ਬਿਆਨ ਕੀਤੀ ਹੈ ਕਿ ਭਾਜਪਾ ਗੱਠਜੋੜ ਤੋਂ ਬਿਨਾਂ ਪੰਜਾਬ ਦੀ ਸੱਤਾ ਤੇ ਕਾਬਜ਼ ਨਹੀਂ ਹੋ ਸਕਦੀ, ਪਰ ਭਾਜਪਾ 'ਚ ਮੋਦੀ ਅਤੇ ਅਮਿਤ ਸ਼ਾਹ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਅਕਾਲੀ ਦਲ ਤੇ ਭਾਜਪਾ ਦੀ ਵਿਚਾਰਧਾਰਾ ਅਲੱਗ ਹੈ। ਅਕਾਲੀ ਦਲ ਖੁਦ ਨੂੰ ਖੇਤਰੀ ਪਾਰਟੀ ਵਜੋਂ ਸਥਾਪਿਤ ਕਰਨਾ ਚਾਹੁੰਦਾ ਹੈ। ਦੂਜੇ ਪਾਸੇ ਭਾਜਪਾ ਸਾਰੀਆਂ ਤਾਕਤਾਂ ਕੇਂਦਰ ਦੇ ਹੱਥ ਰੱਖਣਾ ਚਾਹੁੰਦੀ ਹੈ। Pargat Singh ਨੇ ਕਿਹਾ ਕਿ ਵਿਚਾਰਧਾਰਾ ਵਜੋਂ ਆਮ ਆਦਮੀ ਪਾਰਟੀ ਭਾਜਪਾ ਦੇ ਜ਼ਿਆਦਾ ਨੇੜੇ ਹੈ। ਆਪ ਭਾਜਪਾ ਦੀ ਬੀ ਟੀਮ ਹੈ। ਜਦ ਵੀ ਭਾਜਪਾ ਕਿਸੇ ਮੁਸੀਬਤ 'ਚ ਫਸਦੀ ਹੈ ਤਾਂ ਆਮ ਆਦਮੀ ਪਾਰਟੀ ਹੀ ਉਸ ਨੂੰ ਮੁਸੀਬਤ 'ਚੋਂ ਕੱਢਦੀ ਹੈ।
देखो, जो जहाँ तक तो अमरिंदर सिंह की स्टेटमेंट का सवाल है, देखो, बीजेपी को उन्होंने आईना भी दिखाया है और ये भी महसूस करवाया है कि बीजेपी में अमित शाह जी और मोदी जी के बिना किसी की कोई पूछ नहीं है और ना उनकी कोई सुनता ही है। ये उनका क्लियर कट बीजेपी के लिए इंडिकेशन है। दूसरी बात है सत्ता हासिल करने के लिए, क्योंकि अमरिंदर सिंह जी प्योरली कमर्शियल बात करते हैं, सत्ता हासिल करने के लिए उनको ये समझ है कि बीजेपी अगर अकाली दल से गठजोड़ करेगी तभी अकाली दल या बीजेपी सत्ता हासिल करेगी, नहीं तो नहीं करेगी। लेकिन अगर विचारधारा की बात करें, वो बिल्कुल विपरीत है, क्योंकि बीजेपी हर चीज़ को सेंट्रलाइज करना चाहती है, सारे स्टेट्स को वीक करके वो सेंटर के हाथ ही सारा कुछ देना चाहती है।
और जहां तक आम आदमी पार्टी की विचारधारा की बात की सवाल है, वो बीजेपी की बी टीम है। वो हर काम में बीजेपी को वहां से निकालती है जब बीजेपी फंसती है। लेकिन कोई तंज कसना, मेरा ख्याल है कि ऐसी लैंग्वेज मेरे को तो नहीं यूज़ करनी आती, ना मैं यूज़ करता हूँ। तो ये मेरा इसके ऊपर ये स्टेटमेंट।
ਵਾਤਾਵਰਣ ਮੰਤਰੀ ਭੁਪਿੰਦਰ ਯਾਦਵ ਨੇ ਸੰਸਦ 'ਚ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਦੇ ਖੇਤਾਂ 'ਚ ਅੱਗ ਲੱਗਣ ਦੀਆਂ ਘਟਨਾਵਾਂ 'ਚ 90% ਗਿਰਾਵਟ ਦਰਜ ਕੀਤੀ ਗਈ ਹੈ। ਦਿੱਲੀ ਐਨਸੀਆਰ 'ਚ ਪ੍ਰਦੂਸ਼ਣ ਲਈ ਪੰਜਾਬ ਦਾ ਧੂੰਆਂ ਜ਼ਿੰਮੇਵਾਰ ਨਹੀਂ ਹੈ। ਇਸ ਦੇ ਨਾਲ ਹੀ ਜਲ ਸ਼ਕਤੀ ਮੰਤਰਾਲੇ ਨੇ ਵੀ ਇਸ ਗੱਲ ਤੋਂ ਇਨਕਾਰ ਕੀਤਾ ਕਿ ਡੈਮਾਂ 'ਚ ਖਰਾਬ ਜਲ ਪ੍ਰਬੰਧਨ ਨੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਵਿਗਾੜ ਦਿੱਤੀ ਸੀ। ਆਮ ਆਦਮੀ ਪਾਰਟੀ ਦੇ ਬੁਲਾਰੇ Kuldeep Singh Dhaliwal ਨੇ ਕਿਹਾ ਕਿ ਕੇਂਦਰ ਨੇ ਹੁਣ ਮੰਨ ਲਿਆ ਹੈ ਕਿ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨਹੀਂ। ਇਸ ਦੇ ਨਾਲ ਹੀ ਪੰਜਾਬ 'ਚ ਆਏ ਹੜ੍ਹਾਂ ਲਈ ਮਾਨ ਸਰਕਾਰ ਜ਼ਿੰਮੇਵਾਰ ਨਹੀਂ। ਧਾਲੀਵਾਲ ਨੇ ਕਿਹਾ ਕਿ ਇਸ ਤੋਂ ਪਹਿਲਾਂ ਭਾਜਪਾ ਵੱਲੋਂ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਸੀ।
ਪਰ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ, ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ, ਕੇਂਦਰ ਦੀ ਸਰਕਾਰ ਹੈ। ਉੱਥੋਂ ਦੀ ਸਰਕਾਰ ਨੇ ਜਿਹੜਾ ਧੂੰਏਂ ਕਰਕੇ, ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂੰਏਂ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ, ਉਹਦੇ ਧੂੰਏਂ ਕਰਕੇ ਜਿਹੜਾ ਅਸਰ ਹੁੰਦਾ, ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ, ਨਾ ਉਹਨਾਂ ਕੋਲ ਕੋਈ ਇਦਾਂ ਦਾ ਪਲਾਨ ਹੈ। ਸੋ ਦਿੱਲੀ ਦੇ ਲੋਕ ਵਿਚਾਰੇ, ਤੁਸੀਂ ਅੱਜ ਵੀ ਚੱਲ ਜਾਓ ਦਿੱਲੀ 'ਚ, ਅਸੀਂ ਤਾਂ ਕਣਕਾਂ ਵੀ ਬੀਜ ਲਈਆਂ, ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਬੜ ਗਿਆ। ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ, ਦਿੱਲੀ 'ਚ ਸਾਹ ਲੈਣਾ ਔਖਾ, ਇੰਨੀ ਬੁਰੀ ਹਾਲਤ ਹੈ। ਹੁਣ ਮਤਲਬ ਜਿਹੜਾ ਭੁਪਿੰਦਰ ਯਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ, ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਹੈਗੇ ਸੱਸਾ ਸਾਹਿਬ, ਹੁਣ ਉਹਨਾਂ ਨੂੰ ਸਰ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਣ ਵਾਸਤੇ, ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ ਬੀਜੇਪੀ ਜ਼ਿੰਮੇਵਾਰ ਸੀਗੀ, ਇਹਦੇ ਲਈ ਦਿੱਲੀ ਸਰਕਾਰ ਬੀਜੇਪੀ ਦੀ, ਕੇਂਦਰ ਸਰਕਾਰ ਦੇ ਜ਼ਿੰਮੇਵਾਰ ਸੀਗੀ ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਗਿਆ। ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ। ਜਿਹਦਾ ਦੂਜਾ ਬਿਆਨ ਸੀਗਾ ਜਿਹੜਾ ਹੜ੍ਹਾਂ ਦੇ ਵਿੱਚ ਆਇਆ, ਹੜ੍ਹਾਂ ਦੇ ਵਿੱਚ ਵੀ ਮਤਲਬ ਮੰਤਰੀ ਨੇ ਜਿਹੜਾ ਬਿਆਨ ਦਿੱਤਾ, ਉਹਨੇ ਬੜਾ ਕਲੀਅਰ ਕੀਤਾ। ਉਹਨੇ ਕਿਹਾ ਕਿ ਮਤਲਬ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਡੈਮਾਂ ਦੇ ਕਰਕੇ ਜਾਂ ਜਿਹੜੀਆਂ ਉੱਥੇ ਇਹ ਗਾੜੀ ਡਰੇਨ ਵਗੈਰਾ ਸਾਫ਼ ਨਹੀਂ ਹੋਈਆਂ, ਉਹਨਾਂ ਕਰਕੇ ਪਾਣੀ ਆਇਆ। ਉਹਨੇ ਬੜਾ ਕਲੀਅਰ ਕਿਹਾ ਕਿ ਕੁਦਰਤੀ ਜਿਹੜਾ ਇੰਨੀ ਬਾਰਿਸ਼ ਹੋਈ, ਪਾਣੀ ਦਾ ਮੁੱਖ ਕਾਰਨ ਉਹ ਸੀਗਾ, ਨਹੀਂ ਤੇ ਜਿਹੜਾ ਹੀ ਦਿੱਲੀ ਤੋਂ ਆਉਂਦਾ ਸੀਗਾ, ਜਿਹੜਾ ਵੀ ਦਿੱਲੀ ਤੋਂ ਮੰਤਰੀ ਆਇਆ, ਉਹਨੇ ਕਿਹਾ ਜੀ ਇੱਥੇ ਮਾਈਨਿੰਗ ਬੜੀ ਹੋਈ ਜੀ, ਇੱਥੇ ਤੁਸੀਂ ਬੰਨ੍ਹ ਮਜ਼ਬੂਤ ਨਹੀਂ ਕੀਤੇ ਜੀ, ਇੱਥੇ ਉਹ ਦਰਿਆ ਸਾਫ਼ ਨਹੀਂ ਕੀਤੇ ਜੀ, ਫਲਾਣ ਨਹੀਂ ਕੀਤਾ ਜੀ। ਇਹ ਵੀ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ ਸੰਬੰਧਿਤ ਮੰਤਰੀ ਨੇ ਬਹੁਤ ਕੱਲ੍ਹ ਕਲੀਅਰ ਕੀਤਾ। ਸੋ ਮੈਂ ਸਮਝਦਾ ਕਿ ਹਰ ਮਸਲੇ ਦੇ ਉੱਤੇ ਬੀਜੇਪੀ ਜਿਹੜੀ ਪੰਜਾਬ ਨੂੰ ਬਦਨਾਮ ਕਰਦੀ ਸੀਗੀ, ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਐਨਓਸੀ ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਚੁੱਲ੍ਹਾ ਟੈਕਸ ਦੀ ਰਸੀਦ ਦੀ ਵੀ ਲੋੜ ਨਹੀਂ ਹੈ। ਚੋਣ ਕਮਿਸ਼ਨ ਦੇ ਇਸ ਹੁਕਮ ਮਗਰੋਂ ਸਾਰੇ ਬੀਡੀਓ ਦਫ਼ਤਰਾਂ 'ਚ ਇਸ ਸੰਬੰਧੀ ਨੋਟੀਫਿਕੇਸ਼ਨ ਲਗਾ ਦਿੱਤੇ ਗਏ ਨੇ। ਉਮੀਦਵਾਰ ਨੂੰ ਚੁੱਲ੍ਹਾ ਟੈਕਸ ਤੇ ਹੋਰ ਕਲੀਅਰੈਂਸ ਸਰਟੀਫਿਕੇਟ ਦੀ ਥਾਂ ਐਫੀਡੇਵਿਟ ਦੇਣਾ ਪਵੇਗਾ। ਇਸ ਤੋਂ ਪਹਿਲਾਂ Shiromani Akali Dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਹਾਈ ਕੋਰਟ 'ਚ ਰਿਟ ਪਟੀਸ਼ਨ ਦਾਖਲ ਕਰਕੇ ਉਮੀਦਵਾਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੂਰ ਕਰਨ ਦੀ ਮੰਗ ਕੀਤੀ ਸੀ। ਅਰਸ਼ਦੀਪ ਕਲੇਰ ਨੇ ਕਿਹਾ ਕਿ ਭਾਵੇਂ ਹੁਣ ਚੋਣ ਕਮਿਸ਼ਨ ਨੇ ਐਨਓਸੀ ਦੀ ਸ਼ਰਤ ਹਟਾ ਦਿੱਤੀ ਹੈ, ਪਰ ਇਸ ਫੈਸਲੇ ਦਾ ਜ਼ੋਰਦਾਰ ਪ੍ਰਚਾਰ ਵੀ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਇਹਨਾਂ ਚੋਣਾਂ ਲਈ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਤਰੀਕ 4 ਦਸੰਬਰ ਹੈ।
ਦੇਖੋ, ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ 14 ਦਸੰਬਰ ਨੂੰ ਵੋਟਾਂ ਪੈਣੀਆਂ। 1 ਤੋਂ ਲੈ ਕੇ 4 ਤਰੀਕ ਤੱਕ ਨਾਮਜ਼ਦਗੀ ਭਰੇ ਜਾਣੇ। ਪਰ ਜਿਸ ਤਰੀਕੇ ਨੀਚੇ ਹਲਕਿਆਂ ਦੇ ਵਿੱਚ ਜਿਹੜੇ Shiromani Akali Dal ਹੋਵੇ ਜਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਨੇ, ਜੋ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹ ਪਿਛਲੇ ਸਾਲ ਵਾਲਾ ਪੰਚਾਇਤੀ ਚੋਣਾਂ ਵਾਲਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਜੇ ਦਫ਼ਤਰ ਜਾਓ ਤਾਂ ਬੀਡੀਓ ਹਾਜ਼ਰ ਨਹੀਂ, ਉੱਥੇ ਪੰਚਾਇਤ ਸਕੱਤਰ ਹੋਣ, ਹੋਰ ਸਟਾਫ ਹੈ, ਕੋਈ ਹਾਜ਼ਰ ਨਹੀਂ। Shiromani Akali Dal ਨੇ ਰਾਜਕਮਲ ਚੌਧਰੀ ਸਾਹਿਬ, ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਉਹਨਾਂ ਨੂੰ ਦੋ ਵਾਰੀ ਇਹ ਅਪੀਲ ਕੀਤੀ ਹੈ ਕਿ ਨੀਚੇ ਅਫਸਰਾਂ ਨੂੰ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋ। ਇਹ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਕਿਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਵੇ ਤੇ ਚੋਣਾਂ ਅਮਨੋ ਅਮਾਨ ਨਾਲ ਕਰਾਈਆਂ ਜਾ ਸਕਣ। ਤੇ ਅੱਜ Shiromani Akali Dal ਵੱਲੋਂ ਇੱਕ ਰਿਟ ਪਟੀਸ਼ਨ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕਰਕੇ ਕੋਰਟ ਨੂੰ ਬੇਨਤੀ ਕੀਤੀ ਕਿ ਇਹ ਰਿਟ ਅੱਜ ਹੀ ਸੁਣੀ ਜਾਏ, ਕਿਉਂਕਿ ਨਾਮਜ਼ਦਗੀ ਅੱਜ 2 ਤਰੀਕ ਤਾਂ ਹੋਗੀ, ਨਾਮਜ਼ਦਗੀਆਂ 4 ਤਰੀਕ ਤੱਕ ਨੇ ਤੇ ਕੋਈ ਵੀ ਇਹ ਜਿਹੜੇ ਟੈਕਸ ਦੇ ਸਰਟੀਫਿਕੇਟ ਹੈ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਸੋ ਕੋਰਟ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਉਹ ਰਿਟ ਅੱਜ ਹੀ ਸੁਣਵਾਈ ਦੇ ਲਈ ਲਗਾਈ ਹੈ। ਪਰ ਹੁਣ ਸਰਕਾਰ ਨੇ ਤੱਤ ਪੜੱਤੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਲ੍ਹ ਦੀ ਡੇਟ ਦੇ ਵਿੱਚ ਜਾਰੀ ਕਰ ਦਿੱਤੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਡੇ ਕੋਲ ਆਈ ਹੈ ਕਿ ਜੀ ਸਾਰੇ ਡੀਸੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਸਰਟੀਫਿਕੇਟ ਦੀ ਕੋਈ ਲੋੜ ਨਹੀਂ, ਜੇ ਕਿਸੇ ਕੈਂਡੀਡੇਟ ਨੇ ਚੋਣ ਲੜਨੀ ਹੈ ਤਾਂ ਆਪਦਾ ਐਫੀਡੇਵਿਟ ਲਾ ਦੇਵੇ ਕਿ ਮੈਂ ਸਾਰੇ ਟੈਕਸ ਭਰੇ ਨੇ। ਪਰ ਮੈਂ ਕਮਿਸ਼ਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਚੀਜ਼ਾਂ ਨੂੰ ਫਿਰ ਪਬਲਿਕ ਪਲੇਟਫਾਰਮਸ ਤੇ ਪ੍ਰਚਾਰਿਆ ਕਿਉਂ ਨਹੀਂ ਜਾਂਦਾ? ਅਗਰ ਨੋਟੀਫਿਕੇਸ਼ਨ ਤੁਸੀਂ ਕੱਲ੍ਹ ਦੀ ਤਰੀਕ 'ਚ ਕਰ ਦਿੱਤੀ ਸੀ, ਹਲੇ ਤੱਕ ਇਹਨੂੰ ਨਾ ਤਾਂ ਕਿਸੇ ਖਬਰ ਤੇ ਚੱਲੀ ਹੈ, ਨਾ ਹੀ ਪਬਲਿਕ ਪਲੇਟਫਾਰਮ ਤੇ ਆਈ, ਇਹਨੂੰ ਤਾਂ ਵਾਇਰਲ ਕਰਨਾ ਚਾਹੀਦਾ। ਕਿਉਂ ਨੀਚੇ ਅਫਸਰ ਲੋਕਾਂ ਦੀ ਖੱਜਲ ਖੁਆਰੀ ਕਰਨ? ਸੋ ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈ ਉਹਦੀ ਜ਼ਰੂਰਤ ਨਹੀਂ। ਤੁਸੀਂ ਟੈਕਸ ਭਰ ਕੇ ਐਫੀਡੇਵਿਟ ਲਾਓ ਤੇ ਆਪਣਾ ਨੋਮੀਨੇਸ਼ਨ ਦਾਖਲ ਕਰ ਸਕਦੇ ਹੋ। ਪਰ ਇੱਕ ਵਾਰੀ ਫੇਰ ਮੈਂ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿਓ, ਜੇ ਕਿਸੇ ਦਾ ਕੋਈ ਟੈਕਸ ਭਰਨ ਵਾਲਾ ਹੈ ਉਹ ਟੈਕਸ ਭਰਾਇਆ ਜਾਵੇ।
ਇਹ ਡੈਮੋਕ੍ਰੇਸੀ ਹੈ, ਇਹ ਡੈਮੋਕ੍ਰੈਟਿਕਲੀ ਚੋਣਾਂ ਹੋਣੀਆਂ ਨੇ, ਹਰ ਇੱਕ ਨੂੰ ਹੱਕ ਹੈ, ਜਿੱਤ ਹਾਰ ਪਬਲਿਕ ਦੇ ਹੱਥ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਜਿਹੜੀ ਇਹ ਖੱਜਲ ਖੁਆਰੀ ਹੈ, ਇਹਨੂੰ ਫੌਰਨ ਤੌਰ ਦੇ ਉੱਤੇ ਬੰਦ ਕਰਨਾ ਚਾਹੀਦਾ।
Shiromani Akali Dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ Eman Singh Maan ਨੇ ਭਾਰਤ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦੀ ਜ਼ਿੰਦਗੀ ਤੇ ਬਣੀ ਫਿਲਮ ਧੁਰੰਧਰ ਦੀ ਰਿਲੀਜ਼ ਤੇ ਇਤਰਾਜ਼ ਜਤਾਇਆ ਹੈ। Eman Singh Maan ਨੇ ਅਜੀਤ ਡੋਵਾਲ ਤੇ ਕਈ ਆਰੋਪ ਲਗਾਏ ਤੇ ਕਿਹਾ ਕਿ ਉਹਨਾਂ ਕਾਰਨ ਵਿਦੇਸ਼ਾਂ 'ਚ ਭਾਰਤ ਦੀ ਛਵੀ ਨੂੰ ਨੁਕਸਾਨ ਪੁੱਜਿਆ। ਫਿਲਮ 'ਚ ਉਹਨਾਂ ਦੀ ਵਡਿਆਈ ਕੀਤੀ ਜਾ ਰਹੀ ਹੈ, ਪਰ ਹਰ ਕੋਈ ਜਾਣਦਾ ਹੈ ਕਿ ਪੰਜਾਬ 'ਚ ਅੱਤਵਾਦ ਦੇ ਕਾਲੇ ਦੌਰ ਵੇਲੇ ਅਜੀਤ ਡੋਵਾਲ ਦੀ ਕੀ ਭੂਮਿਕਾ ਰਹੀ ਹੈ। ਮਾਨ ਨੇ ਕਿਹਾ ਕਿ ਇੱਕ ਪਾਸੇ ਤਾਂ ਮਨੁੱਖੀ ਅਧਿਕਾਰ ਕਾਰਕੁਨ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਤੇ ਦੂਜੇ ਪਾਸੇ ਸਿੱਖਾਂ ਤੇ ਜ਼ੁਲਮ ਕਰਨ ਵਾਲੇ ਨੂੰ ਹੀਰੋ ਵਾਂਗ ਪੇਸ਼ ਕੀਤਾ ਜਾ ਰਿਹਾ ਹੈ।
ਕਿ ਅਜੀਤ ਡੋਵਾਲ ਇੱਕ ਘੱਟ ਗਿਣਤੀਆਂ ਦਾ ਕਤਲ ਕਰਨ ਵਾਲਾ ਅਫਸਰ, ਜਿਸ ਨੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਕੰਮ ਕੀਤਾ ਹੈ, ਠੀਕ ਹੈ ਨਾ ਜੀ, ਉਸ ਬੰਦੇ ਨੂੰ ਅੱਜ ਇੱਕ ਮੂਵੀ 'ਚ ਆ ਜਿਹੜੇ ਮੈਂ ਤੁਹਾਨੂੰ ਦੱਸੇ ਸੀਗੇ ਐਕਟਰ ਹੈਗੇ ਆ, ਆਰ ਮਾਧਵਨ ਪਲੇ ਕਰਦੇ ਆ, ਤੇ ਉਹਦੇ ਵਿੱਚ ਦਿਖਾਉਂਦੇ ਆ ਕਿ ਇਹ ਉਹ ਸ਼ਤਰੰਜ ਦਾ ਖਿਲਾੜੀ ਸੀ, ਉਹ ਚਨਕਿਆ ਸੀ ਜਿਸ ਨੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਨੂੰ sanction, state sponsored extra judicial killing ਕਰਵਾਈ ਹੈ। ਇਹੋ ਜਿਹੇ ਵਿਅਕਤੀ ਨੂੰ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਹੀਰੋ ਦਿਖਾਣਾ, ਉਹ ਜਿਨ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਹੋਈ ਹੈ, ਜਿਨ੍ਹਾਂ ਨੂੰ ਗੈਰ ਕਾਨੂੰਨੀ ਤੌਰ ਤੇ ਮਾਰਿਆ ਗਿਆ, ਉਹਨਾਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੈ। ਜਿਹੜੇ ਬੰਦੇ ਨੂੰ ਇੰਟਰਨੈਸ਼ਨਲ ਕਾਨੂੰਨ ਅਧੀਨ ਇਨਕੁਆਇਰੀ ਕਰਨੀ ਸੀ, ਉਹਦੇ ਸੰਵਿਧਾਨ ਭਾਰਤ ਦੇ ਬਾਹਰ ਕੰਮਕਾਰ ਤਰੀਕੇ ਕਰਨ ਦੇ ਉੱਤੇ ਪ੍ਰਸ਼ਨ ਕਰਨੇ ਚਾਹੀਦੇ ਸੀ, ਅੱਜ ਉਹਨੂੰ ਇੱਕ ਹੀਰੋ ਪੇਸ਼ ਕੀਤਾ ਜਾ ਰਿਹਾ ਹੈ। ਉਹਦੇ ਨਾਲ ਸਾਡੀ ਇੰਟਰਨੈਸ਼ਨਲ ਰਿਲੇਸ਼ਨਸ ਖਰਾਬ ਹੋ ਰਹੀਆਂ, ਉਹਦੇ ਨਾਲ ਉਂਗਲ ਉਠਾਈ ਜਾ ਰਹੀ ਹੈ ਹਿਊਮਨ ਰਾਈਟਸ ਵਾਇਲੇਸ਼ਨਸ ਦੀ। ਇਹ ਬੰਦਾ ਕੋਈ ਸਿਫਤਯੋਗ ਹੈ? ਇਸ ਬੰਦੇ ਨੂੰ ਤਾਂ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ, ਇਹਦਾ ਸਾਰਾ ਕੁਝ ਦੇਖਣਾ ਚਾਹੀਦਾ ਹੈ। ਔਰ ਸਾਨੂੰ ਆਪਣੇ ਮਨ 'ਚ ਇਹ ਮਹਿਸੂਸ ਹੁੰਦਾ ਹੈ ਕਿ ਜਿੱਥੇ ਦੇਸ਼ ਵਿੱਚ ਸਿੱਖਾਂ ਪ੍ਰਤੀ ਨਫ਼ਰਤ ਸੀਗੀ, ਜਿਸ ਤਰ੍ਹਾਂ 1984 'ਚ ਦਰਬਾਰ ਸਾਹਿਬ ਤੇ ਹਮਲੇ ਕੀਤੇ, ਬੇਕਸੂਰ ਉੱਥੇ ਗਏ ਹੋਏ ਸੰਗਤਾਂ ਦਾ ਕਤਲੇਆਮ ਕੀਤਾ, ਜਿੱਥੇ 1984 'ਚ ਦਿੱਲੀ ਤੇ ਹੋਰ ਥਾਵਾਂ ਤੇ ਸਾਡਾ ਕਤਲ ਕੀਤਾ ਤੇ ਇੱਕ ਵੀ ਪੁਲਿਸ ਅਫਸਰ ਸਾਡੇ ਪੱਖ 'ਚ ਨਹੀਂ ਖੜਾ, ਦੂਜੇ ਪਾਸੇ ਭਾਈ ਜਸਵੰਤ ਸਿੰਘ ਖਾਲੜਾ ਦੀ ਮੂਵੀ ਪੰਜਾਬ 95, ਉਹ ਐਡਿਟ ਕਰ ਕਰਕੇ ਖਤਮ ਕਰਤੀ। ਸਾਰੇ ਕਿਤੇ ਉਹਦੇ ਵਿਰੋਧ 'ਚ ਭਾਰਤ ਨੇ ਉਹਨੂੰ ਨਿਕਲਣ ਨਹੀਂ ਦਿੱਤਾ। ਜੇ ਜਸਵੰਤ ਸਿੰਘ ਖਾਲੜਾ ਦੀ ਮੂਵੀ ਨਿਕਲਦੀ, ਅੱਜ ਲੋਕ ਉਂਗਲ ਚੱਕ ਕੇ ਦੀਵਾਰ ਨੂੰ ਕਹਿੰਦੇ ਕਿ ਇਹ ਤੂੰ ਕੀਤਾ ਹੈ, ਕਰਵਾਇਆ ਹੈ।
ਪੰਜਾਬ ਦੇ ਅਗਲੇ ਬਜਟ ਦੌਰਾਨ ਮਹਿਲਾਵਾਂ ਨਾਲ ਕੀਤਾ ਵੱਡਾ ਵਾਅਦਾ ਮਾਨ ਸਰਕਾਰ ਪੂਰਾ ਕਰਨ ਵਾਲੀ ਹੈ। ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਬਠਿੰਡਾ ਦੇ ਇੱਕ ਸਮਾਗਮ 'ਚ ਹਿੱਸਾ ਲੈਣ ਲਈ ਪਹੁੰਚੇ ਰਵਜੋਤ ਸਿੰਘ ਨੇ ਕਿਹਾ ਕਿ ਸਾਡੀ ਸਰਕਾਰ ਨੇ 4 ਸਾਲਾਂ ਦੇ ਕਾਰਜਕਾਲ ਦੌਰਾਨ 90% ਵਾਅਦੇ ਪੂਰੇ ਕਰ ਦਿੱਤੇ ਨੇ। ਮੁੱਖ ਮੰਤਰੀ ਮਾਨ ਨੇ ਆਪਣਾ ਅਹੁਦਾ ਸੰਭਾਲਣ ਦੇ 3 ਮਹੀਨੇ ਬਾਅਦ ਹੀ ਪੰਜਾਬ 'ਚ ਬਿਜਲੀ ਮੁਫਤ ਕਰ ਦਿੱਤੀ। ਹੁਣ ਸਰਕਾਰ ਔਰਤਾਂ ਨੂੰ ਹਰ ਮਹੀਨੇ 1000 ਰੁਪਏ ਦੇਣ ਦਾ ਵਾਅਦਾ ਪੂਰਾ ਕਰਨ ਜਾ ਰਹੀ ਹੈ। ਅਗਲੇ ਬਜਟ ਤੋਂ ਔਰਤਾਂ ਦੇ ਖਾਤੇ 'ਚ ਇਹ ਰਕਮ ਪੁੱਜਣੀ ਸ਼ੁਰੂ ਹੋ ਜਾਵੇਗੀ। ਰਵਜੋਤ ਸਿੰਘ ਨੇ ਕਿਹਾ ਕਿ ਇਸ ਵੇਲੇ ਵੀ ਸੀਐਮ ਮਾਨ ਪੰਜਾਬ 'ਚ ਨਿਵੇਸ਼ ਲਿਆਉਣ ਦੇ ਮੰਤਵ ਨਾਲ ਜਾਪਾਨ ਦੇ ਦੌਰੇ ਤੇ ਗਏ ਹੋਏ ਨੇ। ਪੰਜਾਬ ਦੇ ਲੋਕ ਖੁਸ਼ਕਿਸਮਤ ਨੇ ਕਿ ਉਹਨਾਂ ਨੂੰ ਮਾਨ ਵਰਗਾ ਮੁੱਖ ਮੰਤਰੀ ਮਿਲਿਆ।
ਤੇ ਮੈਂ ਜ਼ਰੂਰ ਕਹੂੰਗਾ ਕਿ ਇਹ ਪਹਿਲੀ ਸਰਕਾਰ ਆ ਪੰਜਾਬ ਦੇ ਇਤਿਹਾਸ ਵਿੱਚ ਜਿਹੜੇ ਜਿੰਨੇ ਵੀ ਉਹਨੇ ਕੰਮ ਕੀਤੇ ਸੀ, ਜਿੰਨੇ ਵੀ ਗਰੰਟੀਆਂ ਕਹੀਆਂ ਸੀ, ਵਾਰੰਟੀਆਂ ਕਹੀਆਂ ਸੀਗੀਆਂ, ਉਹਨੇ ਤਕਰੀਬਨ 4 ਸਾਲ ਚ 80, 85%, 90% ਗਰੰਟੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿੰਦੀ ਆ, ਉਹ ਵੀ ਸੀਐਮ ਸਾਹਿਬ ਨੇ ਕਿਹਾ ਕਿ ਜਿਹੜੀ ਸਾਡੀ ਬੀਬੀਆਂ ਭੈਣਾਂ ਮਾਤਾਵਾਂ ਲਈ 1100 ਰੁਪਏ ਜਿਹੜਾ ਆਣਾ ਹੈਗਾ, ਉਹਦਾ ਵੀ ਬੰਦੋਬਸਤ ਹੋ ਗਿਆ ਤੇ ਉਹ ਵੀ ਮਾਰਚ ਜਿਹੜਾ ਬਜਟ ਆਣਾ 2025-26 ਚ, ਉਹ ਵੀ ਉਹ ਆਪਾਂ ਉਹਨੂੰ ਪੂਰੀ ਕਰ ਦਾਂਗੇ। ਤੇ ਪਹਿਲੀ ਸਰਕਾਰ ਬਣੂਗੀ ਜਿਹਨੇ ਕਿ ਆਪਣੇ ਸਮੇਂ ਤੋਂ ਪਹਿਲਾਂ, ਟਰਮ ਤੋਂ ਪਹਿਲਾਂ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ। ਤੇ ਮੈਂ ਇੱਥੇ ਜ਼ਰੂਰ ਧਿਆਨ ਲੈਣਾ ਚਾਹੂੰਗਾ ਕਿ ਕੀ ਫਰਕ ਰਿਹਾ ਸਾਡੀ ਸਰਕਾਰ ਤੇ ਦੂਜੀਆਂ ਸਰਕਾਰਾਂ 'ਚ। ਫਰਕ ਇਹੀ ਹੈ ਕਿ ਜੋ ਅਸੀਂ ਕਿਹਾ ਉਹ ਅਸੀਂ ਕੀਤਾ, ਸਮੇਂ ਤੋਂ ਪਹਿਲਾਂ ਕੀਤਾ ਤੇ ਸਮਾਂ ਬੰਦ ਕਰਕੇ ਅਸੀਂ ਸਾਰੇ ਉਹ ਗਰੰਟੀਆਂ ਪੂਰੀਆਂ ਕੀਤੀਆਂ। ਸਾਡੇ ਬਜ਼ੁਰਗ ਬੈਠੇ ਨੇ, ਕੋਈ ਵੀ ਹੱਥ ਖੜਾ ਕਰਕੇ ਕਹਿ ਸਕਦਾ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਵੀ ਗਰੰਟੀ ਪਹਿਲੇ ਸਾਲ 'ਚ ਪੂਰੀ ਕੀਤੀ ਹੋਵੇ, ਪਰ ਸਾਨੂੰ ਮਾਣ ਆ ਪੂਰੀ ਆਪਣੀ ਪਾਰਟੀ ਤੇ, ਆਪਣੀ ਸਰਕਾਰ ਤੇ, ਆਪਣੇ ਸੀਐਮ ਸਾਹਿਬ ਤੇ, ਜਿਨ੍ਹਾਂ ਨੇ ਜਿਹੜੀ ਬਿਜਲੀ ਮਾਫੀ ਦੀ ਗਰੰਟੀ ਆ, ਜਿਹੜੀ ਕਿ ਹੁਣ ਅਸੀਂ ਬਹੁਤ ਪਿੱਛੇ ਪਾਤੀ ਆ। ਅਸੀਂ ਭੁੱਲ ਗਏ ਕਿ ਵਾਕਈ ਸਾਡੇ ਬਿੱਲ ਵੀ ਜ਼ੀਰੋ ਆ ਰਹੇ ਨੇ। ਪਹਿਲੇ ਸਾਲ ਨਹੀਂ, ਪਹਿਲੇ 6 ਮਹੀਨੇ ਨਹੀਂ, ਪਹਿਲੇ 3 ਮਹੀਨੇ 'ਚ ਅਸੀਂ ਗਰੰਟੀ ਪੂਰੀ ਕੀਤੀ ਆ। ਉਹ ਵੀ ਮੈਂ ਕਹੂੰਗਾ ਬਿਨਾਂ ਕਿਸੇ ਖੱਜਲ ਖੁਆਰੀ ਤੋਂ। ਕਿਸੇ ਕੋਲੋਂ ਕੋਈ ਫਾਰਮ ਨਹੀਂ ਭਰਾਇਆ ਹੈਗਾ ਆਪਾਂ ਕਿਸੇ ਕੋਲੋਂ, ਕਿਸੇ ਨੂੰ ਕਿਹਾ ਨਹੀਂ ਕਿ ਤੁਸੀਂ ਤਸਦੀਕ ਕਰਾ ਕੇ ਲੈ ਕੇ ਆਓ, ਅਟੈਸਟ ਕਰਵਾ ਕੇ ਲੈ ਕੇ ਆਓ, ਕਿਸੇ ਨੂੰ ਕਿਹਾ ਨਹੀਂ ਕਿ ਤੁਸੀਂ ਲਾਈਨ 'ਚ ਲੱਗੋ। ਜੋ ਕਿਹਾ ਅਸੀਂ ਕੀਤਾ, ਕਿਉਂਕਿ ਸਾਡਾ ਕਰਮ ਆ, ਸਾਡਾ ਧਰਮ ਆ, ਸਾਡਾ ਫਰਜ਼ ਆ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਕਿ ਅਸੀਂ ਬਿਨਾਂ ਖੱਜਲ ਖੁਆਰੀ ਜੋ ਲੋਕਾਂ ਨੂੰ ਕਿਹਾ ਕਿ ਅਸੀਂ ਇਹ ਕੰਮ ਕਰਨਾ ਤੇ ਬਿਨਾਂ ਖੱਜਲ ਖੁਆਰੀ ਅਸੀਂ ਉਹ ਕੰਮ ਪੂਰੇ ਕਰੀਏ, ਜਿੰਨੇ ਵੀ ਗਰੰਟੀਆਂ ਦਿੱਤੀਆਂ ਉਸ ਨੂੰ ਪੂਰੀਆਂ ਕਰੀਏ। ਸੋ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਹੋਰ ਵੀ ਕੰਮ ਹੈਗੇ ਆ, ਚਾਹੇ ਉਹ ਡਿਵੈਲਪਮੈਂਟ ਦੇ ਹੋਣ, ਚਾਹੇ ਬਠਿੰਡੇ ਸ਼ਹਿਰ ਦੇ ਹੋਣ, ਚਾਹੇ ਹੋਰ ਸ਼ਹਿਰਾਂ ਦੇ ਵੀ ਹੋਣ, ਚਾਹੇ ਪੂਰੇ ਪੰਜਾਬ ਦੇ ਹੋਣ, ਸਾਡੀ ਸਰਕਾਰ, ਸਾਡੇ ਸੀਐਮ ਸਾਹਿਬ ਉਹ ਦਿਨ ਰਾਤ ਦਿਨ ਰਾਤ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਨੇ। ਤੇ ਅੱਜ ਕੱਲ੍ਹ ਵੀ ਦੇਖ ਲਓ, ਉਹ ਜਾਪਾਨ ਪਹੁੰਚੇ ਹੋਏ ਨੇ ਤੇ ਜਿਹੜੀ ਇੰਡਸਟਰੀਅਲ ਇਨਵੈਸਟਮੈਂਟ ਦੀ ਗੱਲ ਹੋ ਰਹੀ ਹੈ, ਚੱਲ ਰਹੀ ਹੈਗੀ ਆ, ਤੇ ਉਹਦੇ ਲਈ ਉੱਥੇ ਨਿਵੇਸ਼ ਲਈ ਉੱਥੇ ਜਾਪਾਨ ਜਾ ਕੇ ਉਹਨਾਂ ਦੀ ਸਰਕਾਰਾਂ ਨਾਲ ਗੱਲਬਾਤ ਕਰ ਰਹੇ ਨੇ। ਤੇ ਮੈਂ ਕਹੂੰਗਾ ਕਿ ਅਸੀਂ ਬੜੇ ਭਾਗਿਆਸ਼ਾਲੀ ਆ, ਬੜੇ ਖੁਸ਼ਕਿਸਮਤ ਆ ਕਿ ਜਿਹੜੇ ਸਾਨੂੰ ਇਹੋ ਜਿਹੇ ਸੀਐਮ ਮਿਲੇ ਨੇ, ਜਿਹੜੇ ਕਿ ਦਿਨ ਰਾਤ ਸਿਰਫ ਤੇ ਸਿਰਫ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਨੂੰ ਇੱਕ ਫਿਰ ਮੁੜ ਕੇ ਰੰਗਲਾ ਪੰਜਾਬ ਬਣਾਉਣ ਲਈ ਲੱਗੇ ਹੋਏ ਨੇ।
ਸ਼ੰਭੂ ਖਨੌਰੀ ਸਰਹੱਦ ਤੇ ਅੰਦੋਲਨ ਕਰਨ ਵਾਲੇ ਕਿਸਾਨ ਮਜ਼ਦੂਰ ਮੋਰਚਾ ਨੇ 5 ਦਸੰਬਰ ਨੂੰ ਪੰਜਾਬ 'ਚ ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਕਰ ਦਿੱਤਾ ਹੈ। ਮੋਰਚੇ ਦੇ ਕਨਵੀਨਰ Sarwan Singh Pandher ਨੇ ਕਿਹਾ ਕਿ ਪੂਰੇ ਸੂਬੇ 'ਚ 26 ਥਾਵਾਂ ਤੇ ਰੇਲ ਗੱਡੀਆਂ ਰੋਕੀਆਂ ਜਾਣਗੀਆਂ। ਇਹ ਪ੍ਰਦਰਸ਼ਨ ਦੁਪਹਿਰ 1 ਵਜੇ ਤੋਂ 3 ਵਜੇ ਤੱਕ, ਯਾਨੀ ਕਿ 2 ਘੰਟੇ ਲਈ ਕੀਤਾ ਜਾਵੇਗਾ। ਇਸ ਦੌਰਾਨ ਸੜਕ ਜਾਮ ਨਹੀਂ ਹੋਵੇਗੀ। ਪੰਧੇਰ ਨੇ ਕਿਹਾ ਕਿ ਐਮਐਸਪੀ ਗਰੰਟੀ ਦੇ ਕਾਨੂੰਨ, ਬਿਜਲੀ ਸੋਧ ਬਿੱਲ ਰੱਦ ਕਰਨ ਸਮੇਤ ਕਿਸਾਨਾਂ ਦੀਆਂ ਕਈ ਮੰਗਾਂ ਤੇ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਕੋਈ ਫੈਸਲਾ ਨਹੀਂ ਲਿਆ ਗਿਆ, ਜਿਸ ਕਾਰਨ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਕਿਸਾਨਾਂ ਦੇ ਪ੍ਰਦਰਸ਼ਨ ਨਾਲ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਬਠਿੰਡਾ ਸਮੇਤ 19 ਜ਼ਿਲ੍ਹਿਆਂ ਚੋਂ ਲੰਘਣ ਵਾਲੀਆਂ ਕਈ ਥਾਵਾਂ ਤੇ ਰੇਲ ਗੱਡੀਆਂ ਦੀ ਆਵਾਜਾਈ ਤੇ ਅਸਰ ਪਵੇਗਾ।
ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਪੂਰੇ ਪੰਜਾਬ ਦੇ ਅੰਦਰ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦੇਣ ਪੁੱਜਾ ਵਾ। ਮੁੱਖ ਮੰਗਾਂ ਦੇ ਵਿੱਚ ਬਿਜਲੀ ਸੋਧ ਬਿੱਲ 2025, ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚਣ ਦਾ ਸਵਾਲ, ਸ਼ੰਭੂ ਖਨੌਰੀ ਜਿਹੜਾ 3 ਕਰੋੜ 77 ਕਰੋੜ ਰੁਪਏ ਦਾ ਬਕਾਇਆ, ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ, ਜ਼ਖਮੀਆਂ ਦਾ ਮੁਆਵਜ਼ਾ, ਇਹਦੇ ਨਾਲ ਦੀ ਨਾਲ ਨਰੇਗਾ 200 ਦਿਨ 700 ਦਿਹਾੜੀ ਮਜ਼ਦੂਰਾਂ ਦੀ, ਕਰਜ਼ਾ ਮੁਕਤੀ, ਐਮਐਸਪੀ, ਲੀਗਲ ਗਰੰਟੀ ਕਾਨੂੰਨ, ਜਿੰਨੇ ਵੀ ਹੜ੍ਹਾਂ ਦੇ ਮਾਰੇ ਕਿਸਾਨ ਆ ਉਹਨਾਂ ਦਾ ਮੁਆਵਜ਼ਾ, ਇਹਦੇ ਨਾਲ ਦੀ ਨਾਲ ਜਿਹੜਾ 2100 ਕਿਸਾਨਾਂ ਤੇ ਪਰਾਲੀ ਵਾਲੇ ਕੇਸ ਹੋਏ ਆ, ਜੁਰਮਾਨੇ ਪਏ ਆ, ਰੈੱਡ ਐਂਟਰੀਆਂ ਹੈਗੀਆਂ, ਇਹਦੇ ਨਾਲ ਇਹ ਮਸਲੇ ਵੀ ਆਪਾਂ ਰੱਖੇ ਹੈਗੇ ਆ। ਔਰ ਆਉਣ ਵਾਲੇ ਸਮੇਂ ਤੋਂ ਵਿੱਚ ਬਿਜਲੀ ਦਾ ਜਿਹੜਾ ਮੁੱਦਾ ਉਭਾਰਨ ਵਾਸਤੇ 2 ਘੰਟਿਆਂ ਦਾ 5 ਦਸੰਬਰ ਨੂੰ ਰੇਲ ਰੋਕੋ ਵੀ ਕੀਤਾ ਜਾਊਗਾ 1 ਤੋਂ 3 ਵਜੇ ਤੱਕ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ ਔਰ ਬਾਕੀ ਥਾਵਾਂ ਦੇ ਅਸੀਂ ਆਉਣ ਵਾਲੇ ਸਮੇਂ 'ਚ ਅਨਾਉਂਸਮੈਂਟ ਕਰ ਦਾਂਗੇ ਜਿਹੜੇ ਰੇਲ ਰੋਕੋ ਹੈਗੇ ਆ। ਅਸੀਂ 17 ਤੋਂ ਲਗਭਗ ਸਾਰੇ ਡੀਸੀ ਸਾਹਿਬਾਨਾਂ ਦੇ ਮੋਰਚਾ ਸ਼ੁਰੂ ਕਰ ਦਾਂਗੇ ਦਸੰਬਰ ਨੂੰ। ਔਰ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਅਸੀਂ ਨਹੀਂ ਚਾਹੁੰਦੇ ਹੈਗੇ ਵੀ ਰੇਲਾਂ ਪੱਕੀਆਂ ਜਾਮ ਕਰਨੀਆਂ ਪੈਣ। Bhagwant Mann ਸਰਕਾਰ ਮੀਟਿੰਗ ਸੱਦ ਕੇ ਜਾਂ ਮੀਟਿੰਗ ਤੋਂ ਬਗੈਰ ਸਾਡੇ ਮਸਲਿਆਂ ਦਾ ਨਿਪਟਾਰਾ ਕਰ ਦੇਵੇ, ਤਾਂ ਜੋ ਸਾਨੂੰ ਰੇਲਾਂ ਪੱਕੀਆਂ ਜਾਮ ਨਾ ਕਰਨੀਆਂ ਪੈਣ। ਜੇ ਸਰਕਾਰ ਨਹੀਂ ਸੁਣਦੀ ਹੈਗੀ ਤਾਂ ਫਿਰ ਸਾਨੂੰ ਮਜਬੂਰੀ ਵਸ ਰੇਲਾਂ ਜਾਮ ਕਰਨੀਆਂ ਪੈਣਗੀਆਂ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਤੇ ਹਾਈ ਕੋਰਟ 'ਚ ਅਗਲੇ ਸੋਮਵਾਰ ਨੂੰ ਮੁੜ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਵੱਲੋਂ ਦਾਇਰ ਪਟੀਸ਼ਨ 'ਚ ਪੰਜਾਬ ਸਰਕਾਰ, ਪੰਜਾਬ ਪੁਲਿਸ ਅਤੇ ਕੇਂਦਰ ਸਰਕਾਰ ਨੂੰ ਧਿਰ ਬਣਾਇਆ ਗਿਆ ਹੈ। ਉਹਨਾਂ ਦੇ ਵਕੀਲਾਂ ਦਾ ਤਰਕ ਹੈ ਕਿ ਸੰਸਦ 'ਚ ਹਾਜ਼ਰ ਹੋਣਾ ਜ਼ਰੂਰੀ ਹੈ ਤਾਂ ਜੋ ਉਹ ਪੰਜਾਬ ਦੇ ਵਿੱਚ ਹਾਲ ਹੀ 'ਚ ਆਏ ਹੜ੍ਹਾਂ ਤੇ ਹੋਰ ਸੰਬੰਧਿਤ ਮੁੱਦਿਆਂ ਤੇ ਚਰਚਾ ਕਰ ਸਕਣ। ਅੰਮ੍ਰਿਤਪਾਲ ਦੇ ਵਕੀਲ Eman Singh Khara ਨੇ ਕਿਹਾ ਕਿ ਸਾਨੂੰ ਸੰਸਦ 'ਚ ਸਰੀਰਕ ਤੌਰ ਤੇ ਹਾਜ਼ਰ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਇਸ ਲਈ ਸਾਨੂੰ ਵਰਚੁਅਲ ਸੈਸ਼ਨ 'ਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਉਧਰ ਪੰਜਾਬ ਸਰਕਾਰ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਅੰਮ੍ਰਿਤਪਾਲ ਨੂੰ ਸੰਸਦ ਭੇਜਣ ਦਾ ਕੋਈ ਪ੍ਰਬੰਧ ਨਹੀਂ ਹੈ।
ਜੀ ਦੇਖੋ ਜੀ, ਜੋ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਅਸੀਂ ਜਿਹੜੀ ਇਹ ਰਿਟ ਪਟੀਸ਼ਨ ਲਾਈ ਹੈ ਜੀ, ਪਹਿਲਾਂ ਵੀ ਲਾਈ ਸੀ ਇੱਕ ਰਿਟ ਪਟੀਸ਼ਨ ਵੀ ਜੋ ਪੰਜਾਬ ਸਰਕਾਰ ਹੈ ਸਾਡੀ ਪਰੋਲ ਨੂੰ ਡਿਸਾਈਡ ਨਹੀਂ ਕਰ ਰਹੀ। 21 ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਇੱਕ ਹਫ਼ਤੇ ਵਿੱਚ ਉਹ ਜਿਹੜੀ ਪਰੋਲ ਐਪਲੀਕੇਸ਼ਨ ਉਹ ਡਿਸਾਈਡ ਕੀਤੀ ਜਾਵੇ, ਤੇ ਉਸ ਤੋਂ ਬਾਅਦ 24 ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪਰੋਲ ਐਪਲੀਕੇਸ਼ਨ ਰੱਦ ਕਰਤੀ ਸੀ। ਫਿਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰ ਸੀ ਪੰਜਾਬ ਸਰਕਾਰ ਦਾ, ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ। ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ, ਜੋ ਇੱਕ ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਦੇ ਅਧੀਨ ਅਜੇ ਨਜ਼ਰਬੰਦ ਨੇ, ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਨੇ। ਹਾਂਜੀ, ਅਸੀਂ ਕਿਹਾ ਸੀ ਦੇਖੋ, ਜੇ ਐਂਡ ਤੇ ਤੁਸੀਂ ਸਾਨੂੰ ਪਰੋਲ ਵੀ ਨਹੀਂ ਦੇਣਾ ਚਾਹੁੰਦੇ, ਕਸਟਡੀ ਪਰੋਲ ਵੀ ਨਹੀਂ ਦੇਣਾ ਚਾਹੁੰਦੇ, ਤਾਂ ਤੁਸੀਂ ਜੋ ਸਾਨੂੰ ਇੱਕ ਵਰਚੁਅਲ ਵੀਸੀ ਥਰੂ, ਦੇਖੋ ਅੱਜ ਕੱਲ੍ਹ ਜੋ ਕੋਰਟਾਂ ਦੇ ਵਿੱਚ ਵੀ ਪ੍ਰਬੰਧ ਵੀਡੀਓ ਕਾਨਫਰੈਂਸਿੰਗ ਥਰੂ ਹੋਣ ਲੱਗ ਪਿਆ ਹੈ। ਉਸ ਤੋਂ ਬਾਅਦ ਜੋ ਉੱਥੇ ਆਪਣਾ ਤੁਸੀਂ ਦੇਖੋ ਜੇਲ੍ਹਾਂ ਥਰੂ ਵੀ ਜਿਹੜੀ ਪੇਸ਼ੀ ਹੁੰਦੀ ਹੈ ਵੀਸੀ ਥਰੂ ਹੁੰਦੀ ਹੈ, ਤਾਂ ਹੁਣ ਜੇ ਪਾਰਲੀਮੈਂਟ ਵਿੱਚ ਵੀ ਦੇਖੋ, ਜੇ ਪੰਜਾਬ ਸਰਕਾਰ ਨੂੰ ਸਾਡਾ ਪੰਜਾਬ ਦੇ ਵਿੱਚ ਐਂਟਰ ਨਾ ਵੀ ਕਰਨਾ ਜੇ ਖਤਰਾ ਲੱਗਦਾ ਤਾਂ ਸਾਨੂੰ ਵੀਡੀਓ ਕਾਨਫਰੈਂਸਿੰਗ ਥਰੂ ਕਰ ਦਿਓ। ਤਾਂ ਉੱਥੇ ਵੀ ਜੋ ਸੈਂਟਰ ਦੇ ਵਕੀਲ ਸਾਹਿਬਾਨਾਂ ਨੇ ਕਿਹਾ ਸੀ ਵੀ ਦੇਖੋ, ਇਹ ਕੋਈ ਪ੍ਰਾਵਧਾਨ ਹੈ ਨਹੀਂਗਾ ਵੀਸੀ ਥਰੂ, ਤੇ ਆਪਾਂ ਨੂੰ ਉੱਥੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਜੀ। ਤਾਂ ਪੰਜਾਬ ਸਰਕਾਰ ਨੇ ਇੱਕ ਹੋਰ ਦੇਖੋ, ਉਹ ਗਰਾਊਂਡਸ ਆਫ ਡਿਟੈਂਸ਼ਨ ਵੱਖਰੇ ਨੇ ਤੇ ਇਹ ਪਰੋਲ ਰਿਜੈਕਟ ਕਰਨ ਦੇ ਗਰਾਊਂਡਸ ਕੁਝ ਹੋਰ ਨੇ ਜੀ। ਤਾਂ ਇਸ ਕਰਕੇ ਦੇਖੋ ਹੁਣ ਕੀ ਹੈ, ਜੋ ਮੇਨ ਕੇਸ ਹੈ, ਜੋ ਮੇਨ ਡਿਟੈਂਸ਼ਨ ਨੂੰ ਜਿਹੜਾ ਖਾਰਜ ਕਰਨ ਵਾਲਾ ਕੇਸ ਹੈ, ਉਹ ਵੀ ਬੜੀ ਜਲਦ ਅਸੀਂ ਜੋ ਦਾਇਰ ਕਰਨ ਜਾ ਰਹੇ ਹਾਂ ਤੇ ਉਸ ਤੇ ਵੀ ਜੋ ਸੁਣਵਾਈ ਹੋਵੇਗੀ। ਤੇ ਇਹ ਜਿਹੜੇ ਗਰਾਊਂਡਸ ਨੇ ਵੀ ਪਰੋਲ ਕਿਉਂ ਰਿਜੈਕਟ ਕੀਤੀ ਹੈ 24 ਨਵੰਬਰ ਨੂੰ, ਉਹ ਵੀ ਮੇਰੇ ਹਿਸਾਬ ਨਾਲ ਹੁਣ 8 ਤਰੀਕ ਨੂੰ ਜੋ ਪੰਜਾਬ ਸਰਕਾਰ ਹੈ ਪੇਸ਼ ਕਰੇਗੀ। ਨਹੀਂ ਦੇਖੋ, ਐਨਐਸਏ ਅਧੀਨ ਪਹਿਲਾਂ ਇੱਕ ਜਿਹੜੀ ਹੁੰਦੀ ਹੈ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਆਉਣੀ ਹੁੰਦੀ ਹੈ, ਜੂਨ ਜੁਲਾਈ ਦੇ ਵਿੱਚ ਉਹ ਆਈ ਹੈ ਜੀ। ਤਾਂ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਲੀ ਜੋ ਮਾਨਯੋਗ ਸੁਪਰੀਮ ਕੋਰਟ ਅਪਰੋਚ ਕੀਤਾ ਸੀ, ਪਰ ਸੁਪਰੀਮ ਕੋਰਟ ਨੇ ਕਿਹਾ ਵੀ ਜੋ ਤੁਹਾਡੀ ਪਹਿਲੀ ਜਿਹੜੀ ਐਪਲੀਕੇਸ਼ਨ ਉਹ ਹਾਈ ਕੋਰਟ 'ਚ ਡਿਲੇ ਹੋਈ ਹੈ, ਰਿਟ ਪਟੀਸ਼ਨ 1.5 ਸਾਲ ਹੋ ਗਿਆ ਡਿਸਾਈਡ ਨਹੀਂ ਹੋਈ, ਤੁਸੀਂ ਇੱਕ ਵਾਰੀ ਹਾਈ ਕੋਰਟ ਜਾਓ ਤੇ ਹਾਈ ਕੋਰਟ ਨੂੰ ਆਰਡਰ ਕੀਤੇ ਤੁਸੀਂ 6 ਹਫ਼ਤਿਆਂ ਵਿੱਚ ਡਿਸਾਈਡ ਕਰੋ। ਤਾਂ ਉਹ ਮੇਨ ਕੇਸ ਅਸੀਂ ਦਾਇਰ ਕਰਨ ਜਾ ਰਹੇ ਹਾਂ। ਤਾਂ ਦੇਖੋ, ਇਹ ਕੋਈ ਜਿਵੇਂ ਤਾਂ ਜੇਲ੍ਹ ਕਟੀ ਕਰਨੀ ਚੋ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਨਜ਼ਰਬੰਦ ਨੇ, ਪਰ ਇਹ ਜਿਹੜੀ ਚੁਣੌਤੀ ਆ ਅਸੂਲਾਂ ਨੂੰ ਹੈ, ਲਾਅ ਨੂੰ ਹੈ, ਰੂਲ ਆਫ ਜਿਹੜਾ ਲਾਅ ਨਹੀਂ ਪੰਜਾਬ ਸਰਕਾਰ ਕਰ ਰਹੀ ਫੋਲੋ, ਉਸ ਨੂੰ ਅਸੀਂ ਜੋ ਹਾਈ ਕੋਰਟ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ।
ਭਾਜਪਾ ਨੇ ਕੈਪਟਨ ਅਮਰਿੰਦਰ ਸਿੰਘ ਦੀ ਗੱਠਜੋੜ ਵਾਲੀ ਸਲਾਹ ਨੂੰ ਕੀਤਾ ਦਰਕਿਨਾਰ। Ashwani Sharma ਨੇ ਕਿਹਾ, ਕੈਪਟਨ ਨੇ ਆਪਣਾ ਨਿੱਜੀ ਵਿਚਾਰ ਪ੍ਰਗਟਾਇਆ। ਪਾਰਟੀ ਪੰਜਾਬ ਅੰਦਰ 117 ਸੀਟਾਂ ਨੂੰ ਧਿਆਨ 'ਚ ਰੱਖਦੇ ਹੋਏ ਵਧਾ ਰਹੀ ਹੈ ਆਪਣੀ ਸਰਗਰਮੀ। ਕਾਂਗਰਸ ਦੇ ਵਿਧਾਇਕ Pargat Singh ਨੇ ਵੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੇ ਦਿੱਤੀ ਪ੍ਰਤੀਕਿਰਿਆ। Pargat Singh ਨੇ ਕਿਹਾ ਕਿ ਕੈਪਟਨ ਨੇ ਭਾਜਪਾ ਨੂੰ ਸ਼ੀਸ਼ਾ ਦਿਖਾਇਆ, ਭਾਜਪਾ ਗੱਠਜੋੜ ਤੋਂ ਬਿਨਾਂ ਪੰਜਾਬ ਦੀ ਸੱਤਾ ਤੇ ਨਹੀਂ ਹੋ ਸਕਦੀ ਕਾਬਜ਼। ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨਹੀਂ ਤੇ ਪੰਜਾਬ 'ਚ ਆਏ ਹੜ੍ਹਾਂ ਲਈ ਮਾਨ ਸਰਕਾਰ ਜ਼ਿੰਮੇਵਾਰ ਨਹੀਂ। Kuldeep Singh Dhaliwal ਨੇ ਕਿਹਾ, ਭਾਜਪਾ ਨੇ ਆਪਣੀ ਗਲਤੀ ਮੰਨੀ, ਭਾਜਪਾ ਨੇ ਰਚੀ ਸੀ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਐਨਓਸੀ ਦੀ ਸ਼ਰਤ ਖਤਮ ਅਤੇ ਚੁੱਲ੍ਹਾ ਟੈਕਸ ਦੀ ਰਸੀਦ ਦੀ ਵੀ ਲੋੜ ਨਹੀਂ। ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿਹਾ, ਚੋਣ ਕਮਿਸ਼ਨ ਦੇ ਇਸ ਫੈਸਲੇ ਦਾ ਕੀਤਾ ਜਾਵੇ ਵੱਧ ਤੋਂ ਵੱਧ ਪ੍ਰਚਾਰ। Eman Singh Maan ਨੇ ਅਜੀਤ ਡੋਵਾਲ ਦੀ ਜ਼ਿੰਦਗੀ ਤੇ ਬਣੀ ਫਿਲਮ ਧੁਰੰਧਰ ਦੀ ਰਿਲੀਜ਼ ਤੇ ਜਤਾਇਆ ਇਤਰਾਜ਼। ਮਾਨ ਨੇ ਕਿਹਾ, ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਫਿਲਮ ਨਹੀਂ ਹੋਣ ਦਿੱਤੀ ਗਈ ਰਿਲੀਜ਼ ਤੇ ਦੂਜੇ ਪਾਸੇ ਡੋਵਾਲ ਨੂੰ ਹੀਰੋ ਵਾਂਗ ਪੇਸ਼ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.